ਮੈਨੂੰ ਕਹਿੰਦੇ ਬੰਬੇ ਵਾਲੀ, ਮੇਰਾ ਨਾਂ ਏ ਕੰਗਣਾ। ਓਏ ਜਿੱਤ ਕੇ ਲੋਕ ਨੇ ਸੌਹਾਂ ਖਾਂਦੇ।
ਓ ਬੱਲੇ।
ਉਹ ਜਿੱਤ ਕੇ ਲੋਕ ਨੇ ਸੌਹਾਂ ਖਾਂਦੇ, ਮੈਂ ਲਫੇੜਾ ਖਾਂਦੀ। ਪੰਜਾਬਣ ਤੋਂ ਇੰਨਾ ਡਰ ਗਈ, ਕਹਿੰਦੀ ਹੁਣ ਨੀ ਪੰਜਾਬ ਮੈਂ ਜਾਂਦੀ, ਪੰਜਾਬਣ ਤੋਂ ਇੰਨਾ ਡਰ ਗਈ।
ਲਓ ਵੀ ਇਧਰੋਂ ਵੀ ਆਉਣ ਲੱਗੀ ਐ, ਥੱਪੜ ਖਾ ਕੇ ਪਾਸਾ ਵੱਟ ਗਈ, ਕੋਈ ਦੇਣ ਨੂੰ ਬਿਆਨ ਨਾ ਥਿਆਵੇ। ਓਏ ਕੱਲੀ ਬੈਠੀ ਸੋਚੀ ਜਾਂਦੀ ਆ, ਨਾਲੇ ਰੋਵੇ ਤੇ ਪਛਤਾਵੇ, ਉਹ ਕੱਲੀ ਬੈਠੀ ਸੋਚੀ ਜਾਂਦੀ ਐ।
ਓਏ ਆ ਵੀ ਸੁਣ ਲੋ। ਓਏ ਬੰਬੇ ਵਾਲੀ ਦੇ ਪੈ ਗਿਆ ਲਫੇੜਾ, ਦਾਗ ਨਾ ਮੂੰਹ ਤੋਂ ਜਾਵੇ। ਓਏ ਫਿਰੇ ਪਤੰਜਲੀ ਦੀਆਂ ਕਰੀਮਾਂ ਲਾਉਂਦੀ, ਓਏ ਫਿਰੇ ਪਤੰਜਲੀ ਦੀਆਂ ਕਰੀਮਾਂ ਲਾਉਂਦੀ, ਵੈਦ ਨਾ ਕੋਈ ਇੱਥੇ ਆਵੇ। ਜਣੇ ਖਣੇ ਨੂੰ ਪੁੱਛਦੀ, ਕਹਿੰਦੀ ਦਾਗ ਨਾ ਮੂੰਹ ਤੋਂ ਜਾਵੇ, ਜਣੇ ਖਣੇ ਨੂੰ ਪੁੱਛਦੀ। ਓਏ ਲਾਸਟ ਵਾਲੀ ਵੀ ਸੁਣ ਲੋ। ਓਏ ਕੰਗਣਾ ਕਹਿੰਦੀ ਪਹਿਲਾਂ ਤੋਲੂ ਫੇਰ ਮੈਂ ਬੋਲੂ, ਪਿੱਛੋਂ ਪਛਤਾਵਾ ਰਹਿੰਦਾ। ਪੰਜਾਬੀ ਜਿਹੜਾ ਦਾਗ ਛਾਪ ਦੇ, ਇਹ ਤਾਂ ਧੋਏ ਤੇ ਵੀ ਨਾ ਲੈਂਦਾ, ਪੰਜਾਬੀ ਜਿਹੜਾ ਦਾਗ ਛਾਪ ਦੇ।